ਬਟਾਲਾ ਦੇ ਭੀੜ ਵਾਲੇ ਇਲਾਕੇ ਜਲੰਧਰ ਰੋਡ ਤੇ ਸਥਿਤ ਇੱਕ ਬੈਂਕ 'ਚ ਪੈਸੇ ਜਮ੍ਹਾਂ ਕਰਵਾਉਣ ਆਏ ਬਟਾਲਾ ਦੇ ਰਹਿਣ ਵਾਲੇ ਪੰਕਜ ਮਹਾਜਨ ਦਾ ਬੈਂਕ ਦੇ ਬਾਹਰ ਤੋਂ ਕੁਝ ਹੀ ਮਿੰਟਾਂ 'ਚ ਐਕਟੀਵਾ ਚੋਰੀ ਹੋ ਗਿਆ। ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੰਦਾ ਹੋਇਆ ਨੌਜਵਾਨ C C T V ਕੈਮਰੇ 'ਚ ਕੈਦ ਹੋਇਆ ਹੈ।
ਨਾਮ ਪੰਕਜ ਮਹਾਜਨ ਹੈ।
ਕੀ ਘਟਨਾ ਹੋਈ ਤੁਹਾਡੇ ਨਾਲ ਅੱਜ ਜਿਹੜੀ ਹੋਈ?
ਅੱਜ ਮੈਂ ਸਵੇਰੇ ਦਸ ਵੱਜ ਕੇ ਪੰਦਰਾਂ ਮਿੰਟ ਤੇ I C I C I bank 'ਚ ਗਿਆ ਸੀ। ਜਦੋਂ ਮੈਂ ਬੈਂਕ ਦੇ ਅੰਦਰ ਗਿਆ ਤੇ ਉੱਥੇ ਥੋੜ੍ਹਾ ਮੈਨੂੰ ਟਾਈਮ ਲੱਗ ਗਿਆ। ਮੈਂ ਬਾਹਰ ਆ ਕੇ ਦੇਖਿਆ, ਮੈਂ ਬੜੀ ਇੱਧਰ ਉੱਧਰ ਝਾਤੀ ਮਾਰੀ, ਮੇਰੀ ਜਿਹੜੀ ਸਕੂਟੀ ਸੀ P B zero six Z ਅਠਾਰਾਂ ਉਣਾਨਵੇਂ, ਉਹ ਮੈਨੂੰ ਮਿਲੀ ਨਹੀਂ। ਮੈਂ ਫਿਰ ਵੀ ਕੋਸ਼ਿਸ਼ ਕੀਤੀ ਵੀ ਸ਼ਾਇਦ ਕਿਸੇ ਨੇ ਇੱਧਰ ਉੱਧਰ ਨਾ ਕਰ ਦਿੱਤੀ ਹੋਏ। ਮੈਂ ਲੱਭਣ ਦੀ ਕੋਸ਼ਿਸ਼ ਕੀਤੀ, ਨਹੀਂ ਲੱਭੀ। ਫਿਰ ਮੈਂ ਉਹਨੂੰ ਸਕੂਟੀ ਨੂੰ ਉਹਦੇ 'ਚ ਬੈਂਕ ਦੇ ਜਿਹੜੇ ਆ ਕੈਮਰਿਆਂ 'ਚ ਚੈੱਕ ਕੀਤਾ ਤੇ ਮੇਰੀ ਸਕੂਟੀ ਇੱਕ ਲੜਕਾ ਜਿਹੜਾ ਉਹ ਲੈ ਕੇ ਜਾ ਰਿਹਾ ਸੀ। ਦਸ ਵੱਜ ਕੇ ਚੌਵੀ ਮਿੰਟ ਦੇ ਉੱਤੇ ਉਹਨੇ ਮੇਰੀ ਸਕੂਟੀ ਜਿਹੜੀ ਆ ਖੋਲ੍ਹ ਕੇ ਲੈ ਗਿਆ ਉਹ। ਇਸ ਤਰੀਕੇ ਦੇ ਨਾਲ ਬੈਂਕ ਵਾਲੇ ਵੀ ਦੱਸ ਰਹੇ ਸੀ ਵੀ ਇੱਥੇ ਅੱਗੇ ਵੀ ਵਾਰਦਾਤਾਂ ਹੋਈਆਂ ਨੇ। ਮੇਰੀ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ, ਐਸ ਐਸ ਪੀ ਸਾਹਿਬ ਨੂੰ ਵੀ ਬੇਨਤੀ ਹੈ ਕਿ ਜੇ ਇਸੇ ਤਰ੍ਹਾਂ ਨਾਲ ਇਹ ਘਟਨਾਵਾਂ ਚੋਰੀ ਦੀਆਂ ਹੁੰਦੀਆਂ ਰਹਿਣਗੀਆਂ ਤੇ ਲੋਕ ਆਪਣੇ ਆਪ ਨੂੰ ਬਟਾਲੇ 'ਚ ਸੁਰੱਖਿਅਤ ਕਿੱਦਾਂ ਮਹਿਸੂਸ ਕਰਨਗੇ? ਔਰ
ਕੰਪਲੇਂਟ ਕੰਪਲੇਂਟ ਆਈ ਤੁਸੀਂ ਜੀ ਕੰਪਲੇਂਟ?
ਹਾਂ, ਮੈਂ ਕੰਪਲੇਂਟ ਕਰਾਈ ਹੈ ਜੀ, ਆਪਣੇ ਬ- ਬੱਸ ਸਟੈਂਡ ਪੁਲਿਸ ਚੌਂਕੀ 'ਚ ਆਪਣੀ ਕੰਪਲੇਂਟ ਵੀ ਦਰਜ ਕਰਾਤੀ ਹੈ। ਤੇ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ, ਇਸ ਤਰ੍ਹਾਂ ਦੀਆਂ ਘਟਨਾਵਾਂ ਬਹੁਤ ਜ਼ਿਆਦਾ ਹੋ ਰਹੀਆਂ ਨੇ ਔਰ ਆਉਣ ਵਾਲੇ ਸਮੇਂ 'ਚ ਜੇ ਇਹਨੂੰ ਨਾ ਰੋਕਿਆ ਗਿਆ ਤੇ ਲੋਕ ਤੰਗ ਪੈ ਕੇ ਜਿਹੜਾ ਵਾ ਉਹ ਪ੍ਰਸ਼ਾਸਨ ਦੇ ਖਿਲਾਫ ਵੀ ਜਿਹੜੀ ਆ ਉਹ ਕਾਰਵਾਈ ਕਰ ਸਕਦੇ। ਉਹਦੇ 'ਚ ਇੱਕ ਵਿਅਕਤੀ ਪਹਿਲਾਂ ਆ ਰਿਹਾ, ਉਹ ਅੱਗੇ ਨਿਕਲ ਗਿਆ, ਉਹਦੇ ਨਾਲ ਦੂਸਰਾ ਆਇਆ, ਉਹਨੇ ਮੂੰਹ ਬੰਨੇ ਦਾ ਸੀ, ਉਹ ਵੀਡੀਓ 'ਚ ਨਜ਼ਰ ਨਹੀਂ ਆ ਰਿਹਾ ਉਹਦਾ ਮੂੰਹ, ਉਹਨੇ ਮੂੰਹ 'ਤੇ ਕੋਈ ਕੱਪੜਾ ਬੰਨਿਆ ਦਾ ਸੀ ਔਰ ਉਹਨੇ ਸਕੂਟੀ ਮੇਰੀ ਲੌਕ ਸੀਗੀ, ਸਕੂਟਰੀ ਨੂੰ ਖੋਲ੍ਹ ਕੇ ਆਰਾਮ ਨਾਲ ਲੈ ਕੇ ਗਿਆ ਉਹ। ਤੇ ਇਹ ਮੇਰੇ ਨਾਲ ਅੱਜ ਘਟਨਾ ਹੋਈ ਆ।